ਪਿੰਡ ਬੁਰਜ ਬੇਲਾ ਵਿਖੇ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਮਾਫੀਆ ਵੱਲੋਂ ਕੀਤੀ ਜਾ ਰਹੀ ਨਜਾਇਜ਼ ਮਾਈਨਿੰਗ ਕਾਰਨ ਬਰਸਾਤਾਂ ਦੌਰਾਨ ਪਿੰਡ ਅਤੇ ਦਰਿਆ ਸਤਲੁਜ ਤੇ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਉਸਾਰੇ ਹਾਈ ਲੈਵਲ ਪੁਲ ਨੂੰ ਵੀ ਭਾਰੀ ਖਤਰਾ ਪੈਦਾ ਹੋ ਗਿਆ ਹੈ। ਨਜਾਇਜ਼ ਮਾਈਨਿੰਗ ਦਾ ਵਿਰੋਧ ਕਰ ਰਹੇ ਪਿੰਡ ਵਾਸੀਆਂ, ਜਿਨ੍ਹਾਂ 'ਚ ਗੁਰਮੇਲ ਸਿੰਘ, ਸ਼ੇਰ ਸਿੰਘ, ਨੰਬਰਦਾਰ ਜਰਨੈਲ ਸਿੰਘ, ਪਰਮਜੀਤ ਸਿੰਘ, ਕੁਲਦੀਪ ਸਿੰਘ, ਸੁੱਚਾ ਸਿੰਘ, ਅਵਤਾਰ ਕੌਰ, ਜਿੰਦਰ ਕੌਰ, ਦਰਸ਼ਨ ਕੌਰ, ਜਸਵੀਰ ਕੌਰ ਆਦਿ ਨੇ ਕਿਹਾ ਕਿ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਮਾਫੀਆ, ਜਿਸ 'ਚ ਪਿੰਡ ਦੇ ਵੀ ਕੁਝ ਲੋਕ ਸ਼ਾਮਲ ਹਨ, ਦੀ ਧੱਕੇਸ਼ਾਹੀ ਕਰਕੇ ਜਿੱਥੇ ਬਰਸਾਤਾਂ ਦੌਰਾਨ ਪਿੰਡ ਵਾਸੀਆਂ ਹੜ੍ਹ ਦਾ ਖਤਰਾ ਸਤਾਉਣ ਲੱਗਾ ਹੈ, ਉੱਥੇ ਹੀ ਦਰਿਆ ਤੇ ਸਥਿਤ ਹਾਈ ਲੈਵਲ ਪੁਲ ਨੂੰ ਵੀ ਭਾਰੀ ਖਤਰਾ ਪੈਦਾ ਹੋ ਗਿਆ ਹੈ, ਜਿਸ ਕਰਕੇ ਬਰਸਾਤਾਂ ਦੌਰਾਨ ਦਰਿਆ ਦੇ ਪਾਣੀ ਦਾ ਰੁਖ ਵੀ ਪਿੰਡ ਵੱਲ ਨੂੰ ਹੋ ਸਕਦਾ ਹੈ। ਅੱਜ ਮੌਕੇ ਤੇ ਪਹੁੰਚੇ ਤਹਿਸੀਲਦਾਰ ਸੰਦੀਪ ਕੁਮਾਰ ਅਤੇ ਬੀਡੀਪੀਓ ਅਮਿਤ ਕੁਮਾਰ ਸ੍ਰੀ ਅਨੰਦਪੁਰ ਸਾਹਿਬ ਨੇ ਮਾਈਨਿੰਗ ਦਾ ਕੰਮ ਤੁਰੰਤ ਪ੍ਰਭਾਵ ਨਾਲ ਰੋਕ ਦਿੱਤਾ।
ਆ ਸਕਦੇ ਨੇ।
ਮੇਰੇ ਪਤਾ ਕਿਆ ਕਰਨਾ?
ਟੈਕਨੀਕਲਿਟੀ ਤਾਂ ਉਹਨਾਂ ਨੂੰ ਪਤਾ ਨਾ, ਬੀਡੀਪੀਓ ਸਾਹਿਬ ਨੂੰ ਪਤਾ ਨਾ, ਮਾਈਨਿੰਗ ਡਿਪਾਰਟਮੈਂਟ ਨੂੰ ਪਤਾ ਕਿੰਨੀ ਡਿਸਿਲਟਿੰਗ ਹੋਣੀ ਹੈ, ਇਹਦਾ ਰਿਵਰ ਫਲੋ ਕਿੱਧਰ ਨੂੰ ਹੈ। ਉਹਨਾਂ ਨੇ ਉਸ ਹਿਸਾਬ ਨਾਲ ਪ੍ਰਪੋਜ਼ਲ ਭੇਜੀ ਸੀਗੀ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਪਰਮਿਸ਼ਨ ਆਈ, ਠੀਕ ਹੈ। ਉਹ ਪਰਮਿਸ਼ਨਾਂ ਦਾ ਥੋੜਾ ਜਿਹਾ ਹੋ ਜਾਂਦਾ, ਕਈ ਵਾਰ ਅੱਗੇ ਪਿੱਛੇ ਹੋ ਜਾਂਦੀ, ਥੋੜਾ ਲੇਟ ਲੇਟ ਹੋ ਜਾਂਦਾ, ਸਰਕਾਰੀ ਕੰਮ ਹੈ। ਤੇ ਇਹ ਸਾਈਟ ਜਿਹੜੀ ਚੱਲ ਰਹੀ, ਜਿਹੜੀ ਸਾਈਟ ਚੱਲ ਰਹੀ ਸੀ, ਉਹ ਚੱਲ ਰਹੀ ਸੀ ਲੀਗਲ, ਡਿਸਿਲਟਿੰਗ ਚੱਲ ਰਹੀ ਸੀ ਲੀਗਲ। ਤੇ ਹੁਣ ਗੱਲ ਇਹ ਹੈ ਕਿ ਜੇ ਤੁਹਾਨੂੰ ਚਾਹੀਦਾ ਹੈ, ਜੇ ਤੁਸੀਂ ਪਿੰਡ ਵਾਲੇ ਜੇ ਇਸ ਦੇ ਹੱਕ 'ਚ ਨਹੀਂ ਹੋ, ਆਪਣਾ ਵੀ ਕਰ ਲਓ। ਆਪਣੀ ਜੇ ਤੁਸੀਂ ਚਾਹੁੰਦੇ ਕਿ ਉਰੇ ਨਾ ਹੋਵੇ ਡਿਸਿਲਟਿੰਗ, ਫਿਰ ਆਪਾਂ ਨਹੀਂ ਕਰਾਂਗੇ,
ਬੰਦ ਹੋਣੀ ਚਾਹੀਦੀ ਜੀ। ਅਸੀਂ ਤਾਂ ਦੇਖੋ ਸਾਡੀ ਮੰਗ ਹੈ ਜੀ ਸਰ, ਸਾਰੇ ਪਿੰਡ ਦੀ ਬੰਦ ਹੋਣੀ ਚਾਹੀਦੀ ਸਰ।
ਬੀਡੀਪੀਓ ਸਾਹਿਬ ਨਾਲ ਹੈਗੇ ਆ, ਇੱਕ ਆਪਾਂ ਪਿੰਡ ਵਾਲਿਆਂ ਤੋਂ ਮਤਾ ਲੈ ਲੈਂਦੇ ਆ, ਤਾਂ ਹੈ ਹੀ ਹੈ।
ਤੁਹਾਨੂੰ ਇੱਕ ਆਪਾਂ ਮੌਕਾ ਵੀ ਦਿਖਾਉਂਦੇ ਸਰ।
ਹਾਂਜੀ।
ਆਹ ਪੜੋ ਨਾਲ ਪੜੋ ਨਾ ਪਾਈ ਜਦੋਂ ਕਿਆ ਕਹਿੰਦੇ ਸਰ?
ਉਹਨਾਂ ਦੇ ਨਾਲ ਵੀ ਜਾਂਦਾ, ਉਹ ਅੱਗੇ ਤੋਂ ਵਗੈਰਾ ਚੈੱਕ ਕਰ ਲੈਂਦੇ ਆ।
ਹਾਂਜੀ ਹਾਂਜੀ, ਕੰਮ ਚੱਲਣਾ। ਆ ਦੇਖੋ, 70-80 ਬੰਦਿਆਂ ਨੂੰ ਸਾਈਨ ਕਰਾਤੇ।
ਆਪਾਂ ਉਹ ਰਿਪੋਰਟ ਬਣਾ ਕੇ ਡੀਸੀ ਸਾਹਿਬ ਨੂੰ
ਦੇਤੀ ਵੀ ਜੀ ਸਰ ਜੀ।
ਬਾਕੀ ਕੋਈ ਨਹੀਂ,
ਤੁਸੀਂ ਨਾ ਕਰਤੀ ਤੇ ਕੰਮ ਤਾਂ ਹੋਣਾ ਹੀ ਬੰਦ।
ਅਸੀਂ ਤੁਹਾਡਾ ਮਸਲਾ ਹੱਲ ਕਰਨ ਆਏ ਹਾਂ। ਬਿਲਕੁਲ ਸਰ, ਬਿਲਕੁਲ। ਜਿਵੇਂ ਤੁਹਾਨੂੰ ਚਾਹੀਦਾ ਉਦਾਂ ਹੀ ਹੋਏਗਾ।
ਸਰ, ਬੇਨਤੀ ਹੋਈ ਹੈ ਦੇਖੋ।
ਇਹ ਤਾਂ ਜਿੱਦਾਂ ਹੁਣ ਬੰਦ ਹੋ ਜਾਣੀ ਹੈ, ਚਲੋ ਦੁਬਾਰਾ ਫਿਰ ਵੀ ਜਦੋਂ ਮੌਕਾ ਆਉਂਦਾ, ਚਲੋ ਆ ਬਰਸਾਤ ਨਿਕਲ ਕੇ ਫਿਰ ਦੁਬਾਰਾ ਚੱਲ।
ਨਹੀਂ, ਮੇਰੀ ਗੱਲ ਸੁਣੋ, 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 ਤੁਹਾਡੀ ਗੱਲ ਬਿਲਕੁਲ ਠੀਕ ਹੈ, ਮੈਂ ਸਮਝ ਗਿਆ। ਦੇਖੋ, ਜਦ ਪਾਣੀ ਆਂਦਾ ਉਹਦੇ ਨਾਲ ਹੜ੍ਹ ਕੇ ਆਂਦੀ ਹੈ, ਸਿਲਟ ਵੀ ਆਂਦੀ ਹੈ।
ਨਹੀਂ, ਮੈਂ ਜਿਹੜੀ ਗੱਲ ਕੁਛ ਹੋਰ ਕਹਿਣਾ ਚਾਹੁੰਦਾ ਸੀ ਸਰ, ਮੈਂ ਕਹਿੰਦਾ ਵੀ ਜਿਵੇਂ ਹੁਣ ਡੀਸਿਲਟਿੰਗ ਦੇ ਉਹਦੇ ਵਿੱਚ ਚੱਲਿਆ, ਹੁਣ ਇਹ ਸਿਸਟਮ ਚੱਲਿਆ ਸੀ, ਜਿੱਥੇ ਆਪਾਂ ਬਾਹਰ ਨੂੰ ਉੱਥੇ ਦੇ ਸਮਾਨ ਚੱਕਣਾ ਥੋੜਾ ਮਟੀਰੀਅਲ, ਉੱਥੇ ਸਾਡਾ ਇਹ ਵੀ ਫਰਜ਼ ਹੈਗਾ ਵੀ ਆਪਾਂ ਉਹਨੂੰ ਨਾਲ ਵੀ ਆਲੇ ਦੁਆਲੇ ਕੰਢੇ ਤੇ ਲੱਗ ਜਾਵੇ, ਬੰਨਾਂ ਦੇ ਨਾਲ ਪੂਰੇ ਪੱਕੇ ਹੋ ਜਾਣ ਤੇ ਬਹੁਤ ਜ਼ਿਆਦਾ ਬੰਨ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ। ਇਹਦਾ ਪੱਥਰ ਦਾ ਹੀ ਇੰਨਾ ਵਧੀਆ ਬੰਨ ਬਣ ਜਾਂਦਾ ਵੀ ਮਤਲਬ ਇੱਕ ਲੋੜ ਨਹੀਂ ਪੈਣੀ ਫਿਰ।
ਪੱਥਰ ਦਾ ਹੀ ਬਣ ਜਾਣਾ।
ਕੱਲ ਵੀ ਪ੍ਰਸ਼ਾਸਨ ਆਇਆ, ਪੁਲਿਸ ਕੱਲ ਵੀ ਆਈ, ਕੱਲ ਵੀ ਰੋਕਿਆ ਜੀ, ਅੱਜ ਵੀ ਪੁਲਿਸ ਰੋਕ ਸਾਡੇ ਨਾਲ। ਦੇਖੋ, ਪੁਲਿਸ ਪ੍ਰਸ਼ਾਸਨ ਖੜਾ ਹੀ ਹੈ ਸਾਡਾ।
ਸਾਈਡ ਤੇ ਮਾਲ ਮਤਲਬ
ਇਹੀ ਮਾਲ ਬਾਹਰ ਲੱਗ ਜਾਵੇ।
ਸਟੇਟ ਵੱਲੋਂ 23 ਨੂੰ ਚਿੱਠੀ ਦਿੱਤੀ ਮੈਂ ਸਰ, ਮੈਂ ਜਦ ਸਾਡੀ ਸਰਕਾਰ ਆ ਗਈ ਮੈਂ ਜੱਦੇ ਭੱਜਿਆ ਵਾ।
ਅਸੀਂ
ਸਾਡਾ ਹਰਜੋਤ ਬੈਂਸ ਨੇ
ਮਹੀਨੇ ਬਾਅਦ ਹਰੇਕ ਮੰਤਰੀ
ਮੰਤਰੀ ਕੋਲ ਦੇਖੋ ਸਾਡਾ, ਮੈਂ ਹਰਜੋਤ ਸਿੰਘ ਬੈਂਸ ਨਾਲ ਮੇਰਾ ਸੰਪਰਕ ਰਹਿੰਦਾ ਜਾਂਦਾ, ਉਹਨੇ ਦੇਖੋ ਹੁਣ ਵੀ ਮੈਨੂੰ ਫੋਨ ਕੀਤਾ ਮੰਤਰੀ ਸਾਹਿਬ ਨੇ ਵੀ ਕੱਲ੍ਹ ਵੀ ਉਹਨੇ ਫੋਨ ਕੀਤਾ ਪ੍ਰਸ਼ਾਸਨ ਨੂੰ, ਕੱਲ੍ਹ ਵੀ ਆਏ ਪੁਲਿਸ ਭੇਜੀ ਤੇ ਅੱਜ ਵੀ ਆਈ ਪੁਲਿਸ ਤੇ ਉਹਨੇ ਕਿਹਾ ਵੀ ਕੰਮ ਰੋਕ ਦਿਓ ਤੁਸੀਂ, ਜਿੱਦਾਂ ਤੁਸੀਂ ਚਾਹੁੰਦੇ ਉੱਦਾਂ ਕੰਮ ਹੈ, ਅਸੀਂ ਬੰਦ ਕਰਾਂ, ਠੀਕ ਬੰਦ ਕਰਾਂ। ਮੰਤਰੀ ਸਾਹਿਬ ਦਾ ਸਾਡੇ ਨਾਲ ਸਹਿਯੋਗ ਹੈ, ਖੜੇ ਆ। ਹੁਣ ਫੇਰ ਕਹਿਤਾ ਉਹ ਕਹਿੰਦੇ ਅਸੀਂ ਪੁਲ ਨਹੀਂ ਤੜਾਉਣਾ, ਪੁਲ ਨਹੀਂ ਅਸੀਂ ਤੜਾਉਣਾ ਜੀ।
ਪ੍ਰਸ਼ਾਸਨ ਵੀ ਨਾਲ ਹੀ ਹੈ।
ਤਾਂ ਬੇਨਤੀ ਇਹ ਵੀ ਸਾਡਾ ਇਹ ਕਰੇਟ ਬਾਲ 2200 ਫੁੱਟ ਦਾ ਤੁਸੀਂ ਪਾਸ ਕਰਵਾਓ ਜਿੱਦਾਂ ਮਰਜ਼ੀ। ਉਹਨਾਂ ਕਹੇਗਾ ਮੈਂ ਕਿ ਮੈਨੂੰ ਉਹਦੇ ਪਿੱਛੇ ਇਹ ਚੱਕ ਕੇ ਮਾਰੇ ਪਿੱਛੇ ਪਾ ਦੇਣ ਜੀ, ਡੀਸਲਟ ਆਪੇ ਹੋ ਜਾਣੀ ਜੀ। ਜਿਹੜਾ ਉੱਚਾ ਮਾਲ ਹੈ 2200 ਫੁੱਟ ਦਾ ਸਾਰਾ ਮਾਲ ਚੱਕ ਕੇ
ਬੇਨਤੀ ਹੈ ਵੀ ਹੁਣ ਮਹਿਕਮੇ ਨੂੰ ਕਹਿ ਦੇ ਵੀ ਸੋਮਵਾਰ ਤੱਕ ਮਸ਼ੀਨ ਨਾ ਲੱਗੇ, ਇਹ ਧੱਕੇ ਨਾਲ ਪਤਾ ਕੀ ਕਰਦੇ ਜੀ, ਆਪਣੇ ਆਪ
ਸੋਮਵਾਰ ਇਹ ਤਾਂ ਬੰਦ ਤਾਂ
ਬੰਦ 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 ਜੀ, ਬੰਦ ਇਹ ਕਹਿੰਦੇ
ਦੋ ਕਰਾ ਕੇ ਕਰ ਲੈਂਦੇ ਆ ਤੇ ਜੇ ਤਾਂ ਹੋਣਾ ਹੀ ਨਹੀਂ, ਹੁਣ ਤਾਂ ਘੱਟ ਹੈ ਨਾ, ਹੁਣ ਤਾਂ ਚੱਕਿਆ ਵੀ ਜਾਣਾ ਮਟੀਰੀਅਲ ਤੇ ਉਹਦਾ ਫਿਰ ਇੱਕ ਚੀਜ਼ ਉਹਨਾਂ ਤੋਂ
ਬੰਦ
ਪਾਣੀ ਦਾ ਲੈਵਲ ਨਾ ਵੱਧ,
ਹਾਂ, ਪਾਣੀ ਦਾ ਲੈਵਲ ਵੱਧ ਜਾਣਾ, ਫਿਰ ਔਖਾ ਹੋ ਜਾਊਗਾ।
ਬਸ ਸਰ ਬੇਨਤੀ ਹੈ ਬੰਦੇ ਕਰਨਾ ਜੀ ਅਸੀਂ ਬਸ ਬੰਦ ਜੀ ਬੰਦ।
ਉਹ ਕੰਮ ਜਿਹੜੀ ਲੀਗਲ ਡਿਸਿਲਟਿੰਗ ਇਸ ਕਰਕੇ ਹੋ ਰਹੀ ਸੀ ਕਿ ਇਹਨੂੰ ਥੋੜਾ ਦਰਿਆ ਦਾ ਨਾ ਲਾਂਘਾ ਹੋ ਜਾਵੇ, ਪਾਣੀ ਨਿਕਲ ਜੇ, ਜਿਹੜਾ ਸਿਲਟ ਆਈ ਹੋਈ ਹੈ ਉਹ ਚੱਕੀ ਜਾਵੇ, ਤਾਂ ਕਰਕੇ ਇਹ ਲੀਗਲੀ ਚੱਲ ਰਿਹਾ ਸੀ ਕੰਮ।
ਸਰ ਇਹ ਐਚ ਕਿਉਂ ਲੱਗੇ ਚੱਕਣੇ, ਹੁਣੇ ਚੱਕਿਆ ਜੀ, ਤਾਂ ਅੱਜ ਦਾ ਸਾਡੇ 88 ਦਾ ਹੜ੍ਹ ਆਇਆ ਵਾ ਜੀ।
ਕੋਈ ਸਾਡਾ ਜ਼ਿੰਦਗੀ
ਇਹ ਪਹਿਲਾਂ ਦਰਿਆ 88 ਤੋਂ ਬਾਅਦ ਦਰਿਆ ਬਣਿਆ ਸਰ, ਪਹਿਲਾਂ ਦਰਿਆ ਚੱਲਦਾ ਸੀ ਪਿੱਛੇ, ਇਹ ਹੁਣੇ ਬਣਿਆ। ਸਾਰੀ ਜ਼ਿਮੀਂਦਾਰਾਂ ਦੀ ਜ਼ਮੀਨ ਹੈ, ਵਾਹੀ ਹੋਈ ਜ਼ਮੀਨ ਖਰਾਬ ਹੋ ਗਈ, ਕਿੱਲੇ ਦੇ ਕਿੱਲੇ 10-10 ਕਿੱਲੇ ਦੇ ਮਾਲਕ ਨੇ, ਉਹ ਦਰਿਆ 'ਚ ਵੜ ਗਏ ਉਹ ਵਿਚਾਰੇ, ਉਹਨਾਂ ਨੂੰ ਕੋਈ ਪੈਸਾ ਨਹੀਂ ਜੀ। ਦੱਸੋ ਭੁੱਖੇ ਮਰਿਆ ਕਰਦੇ ਵਿਚਾਰੇ, ਜਿਨ੍ਹਾਂ ਦੇ 10 ਕਿੱਲੇ ਆ ਗਏ ਜੀ, ਤੁਸੀਂ ਇਹ ਦੱਸੋ ਵੀ ਉਹਨੂੰ ਕਿੱਥੋਂ ਖਾਊਗਾ, ਆਪਣੇ ਬੱਚੇ ਕਿੱਥੋਂ ਪਾਲੂਗਾ?
ਨਹੀਂ ਹੁੰਦੀ।
ਇਹ ਮਾਲ ਚੱਕਣ ਦੇ ਕੋਈ ਪੈਸਾ ਨਹੀਂ, ਦੱਸੋ ਕਿਹਨੇ ਦੇਣਾ ਪੈਸਾ ਵੀ ਕੌਣ ਦੇ ਰਿਹਾ, ਮਤਲਬ ਇਹ ਨਹੀਂ ਜੀ।
ਗੱਲ ਹੈ ਜੀ।
ਪੈਂਦੀ ਗ੍ਰਾਮ ਪੰਚਾਇਤ ਮਟੌਰ ਜੀ, ਜੀ ਸਾਹਿਬ ਬੋਰੀਆਂ ਲਾਈ ਹੋਈ ਭਰਾਇਆ ਕਰਦੇ ਸਰ, ਉਹ ਬੋਰੀਆਂ ਭਰਾ ਕੇ ਬੋਰੀਆਂ ਬੰਦੇ ਲਾਓਗਾ ਭਰਾ ਲਵਾ।
ਉੱਥੇ ਲੱਗੇ ਡਿਪਾਰਟਮੈਂਟ ਲੱਗੇ, ਸਾਡਾ
ਪਹਿਲਾਂ ਹੀ ਚੱਲਦਾ।
ਹਾਂਜੀ, ਉਹ ਬੋਰੀਆਂ ਲੱਗੇ ਜੀ ਭਰਾਉਣਾ ਸੀ, ਆ ਲੱਗੇ ਵੀ ਭਰਾ ਬੋਰੀਆਂ ਉੱਤੇ ਚੁਕਾ ਕੇ ਲਵਾ ਦੇ ਸਰ, ਜਿਹੜਾ ਥੋੜਾ ਪਾੜ ਹਾਂਜੀ ਹਾਂਜੀ।
ਤੇ ਰੱਖਾਂਗੇ ਨਾਲ ਵੈਸੇ ਹੜ੍ਹ ਦੇ ਟਾਈਮ 'ਚ ਮੰਨ ਲਓ ਕਈ ਵਾਰੀ ਨਾ।
ਨਹੀਂ ਨਹੀਂ ਸਰ, ਪਾਣੀ ਹੁਣੀ ਲੈਵਲ ਤੇ ਸਰ, ਹੜ੍ਹ ਆਣਾ ਬੋਰੀਆਂ ਸਰ ਉੱਥੇ ਕੁਝ ਕੰਮ ਨਹੀਂ ਆਣਾ।
ਉੱਥੇ ਨੱਕਾ ਵੀ ਟੁੱਟਿਆ ਹੋਇਆ
ਸਰ, ਇਹਦੇ ਨਾਲ ਆਹ ਤਾਂ ਜਿਹੜਾ ਹੈ ਨਾ ਜਿੱਥੇ ਇਹ ਤਾਂ ਬੋਰੀਆਂ ਹੁਣ ਭਰਿਆ ਕਹਿੰਦੇ ਪਿਛਲੇ ਸਾਲ ਸਾਡਾ।
ਤਹਿਸੀਲਦਾਰ ਸਾਹਿਬ।
ਠੀਕ ਹੈ ਸਰ। ਮਾਲ ਚੱਕ ਹੋ ਗਿਆ, ਉਹਨਾਂ ਨੇ ਡਿੱਗ ਜਾਣਾ ਵਿੱਚ ਪਾਣੀ ਦੀ ਜਿੰਨੀ ਸਿੱਟ ਹੈ। ਦੇਖੋ ਅਸੀਂ ਸਾਡਾ ਜੀਵਨ ਬਾਬਾ ਜੀ, ਸਾਡਾ ਜੀਵਨ ਸਾਰਾ ਹੀ ਐਸੇ ਢੰਗ ਨਾਲ ਲੰਘ ਗਿਆ। ਇਹ ਮਹਾਂਪੁਰਸ਼ਾਂ ਨੇ ਅਪਾਰ ਬਖਸ਼ਿਸ਼ ਅਸੀਂ ਉਹਨਾਂ ਦੇ ਨਾਲ ਅਸੀਂ ਉਹਨਾਂ ਦਾ ਕਿੱਥੇ ਦੇਣਾ
ਕੋਈ ਮਹਾਂਪੁਰਸ਼ਾਂ ਨੇ
ਘਰਾਂ ਵਾਸਤੇ।
ਕਣੀ ਕਣੀ ਉਹਨਾਂ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਲਾਈ ਹੈ ਸੰਗਤਾਂ ਦੇ ਇਸ ਸੇਵਾ ਦੇ ਵਿੱਚ। ਘੱਟੋ ਘੱਟ ਵੀ ਇਹਦੇ ਵਿੱਚ ਜੇ 40-50 ਕਰੋੜ ਦੇ ਕਰੀਬ ਹੁਣ ਤੇ ਲੱਗਿਆ ਗਿਆ। ਅੱਜ ਅਸੀਂ ਜੇ ਆਪਣੀ ਇੱਕ ਰਸੋਈ ਵਾਸਤੇ ਸਰ ਪਾਣਾ ਹੋਵੇ ਨਾ ਤਾਂ ਦੋ ਬੱਠਲ ਸਾਨੂੰ ਸੰਦੇ ਪੈ ਜਾਂਦੇ ਆ, ਕਿੱਥੋਂ ਲੈ ਕੇ ਆਈਏ, ਕਿਆ ਕਰੀਏ।
ਮੇਰੇ ਖਿਆਲ ਵੀ 7 ਸ਼ੁਰੂ ਕਰਿਆ ਤਾਂ ਜਗ੍ਹਾ 15 16 ਜਗ੍ਹਾ।
8 ਸਾਲ, 8 ਸਾਲ ਇਹਨਾਂ ਨੇ ਤਾਂ
ਬੱਠਲ ਚੱਕ ਚੱਕ ਬਈ ਭਰ ਜੀ ਉੱਪਰ ਚੜ੍ਹਨਾ ਜੀ।
ਸਾਡਾ ਭਾਜੀ ਰੋਟੀ ਖਾ ਵੀ ਨਹੀਂ ਹੁੰਦੀ ਸੀ ਜਿੱਦਣ ਫਾਰਮ ਭਰ ਕੇ ਜਾਂਦੇ ਸੀ।
ਐਡੀ ਵੱਡੀ ਮਿਹਨਤ
ਫੁੱਲ ਨਾ ਐਨ ਮੁੰਡੇ ਤੇ ਜ਼ਖਮ ਹੋਏ।
ਵੈਸੇ ਬੰਦੇ ਲੱਗੇ ਨੇ ਸਰ, ਉਹਨਾਂ ਨੂੰ ਕਹਿ ਕੇ ਉਹਨਾਂ ਤੋਂ ਕਰਾ ਦਿਓ ਜਿਹੜਾ ਇਹ ਮੋਹਰਲਾ ਕੰਮ ਹੈ।
ਹਾਂਜੀ ਹਾਂਜੀ ਸਰ, ਇੱਕ ਜਿਹੜੇ ਲਾਇਆ ਹੋਇਆ ਡੰਗਾ ਸਰ, ਕਾਫੀ ਧਰਤੀ ਦੇ ਬਰਾਬਰ ਲਗਾਇਆ ਸਰ, ਪਾਣੀ ਸਾਹਮਣੇ।
ਕਿੰਨਾ ਕੁ ਪਾੜਾ ਹੋ ਹੈ ਨਾ ਜਿਹੜਾ ਥੋੜਾ ਜਿਹਾ ਉਹ ਕਹਿੰਦੇ ਜਿਹੜਾ ਪਰਮਿਸ਼ਨ ਆ ਗਈ ਹੈ, ਐਸਟੀਮੇਟ ਬਣ ਕੇ ਆ ਗਿਆ ਜਿੰਨੀ ਪਰਮਿਸ਼ਨ, ਪਰ ਜਿਹੜੇ ਬੰਦਿਆਂ ਨੇ ਲਾਣਾ ਹੈ ਨਾ, ਉਹ ਚਾਰ ਹੀ ਵੈਂਡਰ ਹੈ, ਉਹ ਲੱਗੇ ਹੋਏ ਆ। ਕੋਈ ਅਰਜ਼ੀ ਦੇ ਪਹਿਲਾਂ ਦੇਖਿਆ ਹੋਇਆ।
ਡੈਮ ਦਾ ਸਟੀਲ ਹੋਵੇ ਪਿਓਰ, ਮਤਲਬ ਇਹ ਨਹੀਂ ਕੋਈ ਕਿਸੇ ਪਾਸੇ ਲੀਕ ਹੋ ਜਾਵੇ ਪਾਣੀ। ਸਾਡੇ ਸਾਲ ਵਿੱਚ ਹੀ ਬਸ ਠੋਕਰਾਂ ਖਿੱਲਰ ਜਾਂਦੀਆਂ।
ਉਹ ਸਰ, ਗੱਲ ਪਤਾ ਕਿਆ ਹੈ?
ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਸਰ ਦੇਖੋ, ਇਹਦੇ ਤੁਹਾਡਾ ਸਰਕਾਰ ਦਾ ਕਿੰਨਾ ਨੁਕਸਾਨ ਹੈ।
ਜਾਂ ਤਾਂ ਪਿਓਰ ਸਟੀਲ ਦੀ ਤਾਰ ਹੋਵੇ, ਸੁਣੋ ਮੇਰੀ ਗੱਲ। ਨਹੀਂ ਨਹੀਂ,
ਕਿੱਥੋਂ ਪੱਥਰ ਆਂਦਾ, ਪੱਥਰ ਡਿੱਗ ਕੇ ਸਾਰਾ ਉਹ ਵਿੱਚ ਬੈਠ ਜਾਂਦਾ ਹੈ, ਦੁਬਾਰਾ ਫੇਰ ਉਹਦੇ ਟੈਂਡਰ ਹੁੰਦੇ ਆ। ਜੇ ਤੁਸੀਂ ਇੱਕ ਵਾਰੀ ਪਹਿਲੇ ਸਿੱਕੇ ਬੰਦ ਕੰਮ ਕਰੋ, ਤਾਰ ਲਿਆ ਕੇ ਤੁਸੀਂ ਸਟੀਲ ਤਾਰ ਪਾਓ ਲਿਆ ਕੇ, ਕਿੱਥੇ ਜਾ ਸਕਦਾ?
ਹਾਂ, ਸਟੀਲ ਤਾਰ ਪਵੇ ਫਿਰ ਨਹੀਂ,
ਨਹੀਂ ਜਾ ਸਕਦਾ, ਪੱਥਰ ਨਿਕਲ ਹੀ ਨਹੀਂ ਸਕਦਾ ਵਿੱਚੋਂ। ਪੱਥਰ ਤਾਂ ਹੀ ਉਹਦੇ
ਸਟੀਲ ਤਾਰ ਪਵੇ ਫਿਰ ਤਾਂ।
ਸਰ, ਦੋ ਤਿੰਨ ਜਗ੍ਹਾ ਬੈਠ ਕੇ ਵਿਆਹ ਨਾ ਜੀ, ਇੱਕ ਇੱਥੇ ਕਹੋ ਗਏ, ਤਿੰਨ ਬੈਠ ਗਏ।
ਵਿੱਚ ਆ ਸਾਰਾ ਇੱਥੋਂ ਕਿੱਕਣਾ ਬੈਠ ਗਿਆ ਵਾ ਸਾਰਾ ਹੀ।
ਆਹ ਇਹਦੇ ਰਿਪੇਅਰ ਕਰਾਓ, ਉਹ ਕਹਿੰਦਾ ਇਹ ਵੀ ਕਰਦੇ ਹੋਇਆ ਜੀ ਆ ਬੈਠ ਗਿਆ ਸਾਰੇ।
ਇਹ ਆ ਮੋਹਰੇ
ਇਹੀ ਗਿਰ ਗਿਆ ਵੀ ਰਾਤ ਦੇ ਪਾਣੀ ਬਹੁਤ ਨੁਕਸਾਨ ਹੋਇਆ। ਇਹ ਜ਼ਰੂਰੀ ਹੈ ਜੀ, ਇਹਦੀ ਰਿਪੇਅਰ ਹੋ ਜਾਵੇ ਨਾ, ਮਿੱਟੀ ਵਿੱਚ ਹੈਗੀ ਹੈ ਜੀ, ਉਹਦੇ ਨਾਲ ਰਿਪੇਅਰ ਹੋ ਜਾਂਦੀ, ਨਾ ਕਿ ਲੋੜ ਉਹ ਮਿੱਟੀ ਹੋਰ ਪੈ ਜਾਂਦੀ ਵਿੱਚ ਦੋ ਦਿਨ ਲਾ ਦਿੰਦੀ ਦੋ ਪੈ ਜਾਂਦੀ।
ਫੋਨ ਨਾ ਘੇਰ ਲਿਓ। ਉਹ ਉੱਥੋਂ ਦੇਖੋ ਉੱਪਰੋਂ ਜਿੱਥੋਂ ਵੀ ਕਿੰਨਾ ਮੇਰੇ ਖਿਆਲ ਹੈ ਤਾਂ
ਇਹ ਕਰਾਇਆ, ਇਹ ਇੱਕ ਇਹ ਜੀ, ਇਹ ਤਿੰਨ ਤਿੰਨ ਪੈ ਗਏ ਇੱਥੇ, ਬਾਕੀ ਅੱਗੇ ਉਹ ਨਵੀਂ ਲੱਗੀ, ਉਹ ਫਿਰ ਉਹ ਛੱਡ ਤੋਂ ਫਿਰ ਅੱਗੇ ਹੁਣ ਨਵੀਂ ਹੋਣ ਲੱਗਿਆ ਜੀ ਉਹ।
ਉਹ ਹੁਣ ਨਵਾਂ ਲੱਗਿਆ ਜੀ।
ਤੇ
ਕੀ ਨਾਮ ਹੈ ਭਾਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਹਰ ਸਿੰਘ ਪਿੰਡ ਬੁਰਜ ਤੋਂ ਆਗੂ ਆਮ ਆਦਮੀ ਪਾਰਟੀ ਪਿੰਡ ਬੁਰਜ। ਅਸੀਂ ਕੱਲ੍ਹ ਵੀ ਡੀਸਿਲਟਿੰਗ ਰੋਕਣ ਆਏ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਖੜਾ ਹੈ ਤੇ ਪੁਲਿਸ ਵੀ ਕੱਲ੍ਹ ਆਈ ਸੀ ਤੇ ਉਹਨਾਂ ਨੇ ਵੀ ਰੋਕਿਆ। ਕੱਲ੍ਹ ਫਿਰ ਜਦੋਂ ਅਸੀਂ ਰੋਕਿਆ ਇਹਨਾਂ ਨੂੰ, ਮਸ਼ੀਨਾਂ ਨੂੰ, ਟਰੈਕਟਰਾਂ ਨੂੰ, ਵੀ ਭਾਈ ਤੁਸੀਂ ਪੁਲ 'ਤੇ ਨਾ ਲੈ ਕੇ ਜਾਓ ਤੇ ਜੇ ਆਪਣਾ ਖੁਦ ਰਸਤਾ ਬਣਾ ਲਓ, ਨਹੀਂ ਤਾਂ ਸਾਡੇ ਦਾ ਪੁਲ ਦਾ ਬਹੁਤ ਨੁਕਸਾਨ ਹੋਣਾ। ਬਾਬਾ ਜੀ ਨੇ ਪੁਲ ਬਣਾਇਆ, ਸੰਤ ਬਾਬਾ ਲਾਭ ਸਿੰਘ ਜੀ ਨੇ ਤੇ ਮੰਤਰੀ ਸਾਹਿਬ, ਸਾਰਾ ਨਗਰ ਕੱਲਾ ਕੱਲਾ ਬੱਚਾ ਬੱਚਾ ਇਕੱਠਾ ਹੋ ਗਿਆ, ਆਪਾਂ ਰੋਕਿਆ ਇਹਨਾਂ ਨੂੰ। ਉਸ ਤੋਂ ਬਾਅਦ ਅੱਜ 6 ਤਰੀਕ ਸਵੇਰੇ ਇਹਨਾਂ ਨੇ ਫੇਰ ਮਸ਼ੀਨ ਵਿੱਚ ਵਾੜ ਦਿੱਤੀ। ਫਿਰ ਅਸੀਂ ਪਿੰਡ ਨਗਰ ਸਾਰਾ ਇਕੱਠਾ ਕਰਿਆ। ਫਿਰ ਅਸੀਂ ਮੰਤਰੀ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਤੁਸੀਂ ਰੋਕੋ, ਮੈਂ ਪ੍ਰਸ਼ਾਸਨ ਨੂੰ ਜਿਹੜੀ ਤੁਸੀਂ ਦੱਸੋ ਕਿਹਨੂੰ ਭੇਜਣਾ, ਉੱਥੇ ਭੇਜਦਾ ਮੈਂ ਤੁਹਾਡੇ ਕੋਲ। ਤੇ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਗਏ। ਤੇ ਸਮੱਸਿਆ ਸਾਨੂੰ ਇਹ ਹੈ ਵੀ ਸਾਨੂੰ ਡੀਸਿਲਟਿੰਗ ਦੀ, ਵੈਸੇ ਕਹਿੰਦੇ ਡੀਸਿਲਟ ਹੋਣੀ, ਸਾਨੂੰ ਹੁਣ ਕੋਈ ਨੁਕਸਾਨ ਨਹੀਂ, ਸਾਨੂੰ ਹੋਣੀ ਨਹੀਂ ਚਾਹੀਦੀ, ਡੀਸਿਲਟ ਬੰਦ ਹੋਣੀ ਚਾਹੀਦੀ, ਕੋਈ ਇਹਦਾ ਨੁਕਸਾਨ ਨਹੀਂ ਸਾਨੂੰ।
ਸਮੱਸਿਆ ਕੀ ਹੈ ਆਪਾਂ ਨੂੰ ਵੀ ਇਹ? ਕੀ ਨੁਕਸਾਨ ਹੈ? ਨੁਕਸਾਨ ਕੀ?
88 ਸਾਲ ਦਾ ਸਾਡਾ ਪਾਣੀ ਆ ਰਿਹਾ ਇੱਥੇ, ਇਹ ਅੱਜ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ ਪਿੰਡ ਦਾ। ਜੇ ਹੋ ਵੀ ਜਾਵੇ, ਪਿੰਡ ਵਾਸੀ ਆਵੇ ਝੱਲ ਲੈਂਦੇ ਉਹਨੂੰ, ਤਾਂ ਸਾਨੂੰ ਤਾਂ ਕੋਈ ਦੀ ਕੋਈ ਮਦਦ ਨਹੀਂ ਹੋਈ। ਪਿਛਲੇ ਸਾਲ ਉਹ ਸਾਡੇ ਪੈਟਰੋਲ ਪੰਪ ਦੇ ਗਿਆਨ ਸਿੰਘ ਦੇ ਘਰ ਨੂੰ ਵੀ ਪਾੜ ਪਿਆ ਤਾ, ਉੱਥੇ ਡੀਸੀ ਸਾਹਿਬ ਕੋਲ ਵੀ ਅਸੀਂ ਗਏ ਕਈ ਵਾਰੀ ਵੀ ਇਹਨੂੰ ਤੁਸੀਂ ਰਿਪੇਅਰ ਕਰਨ ਵਾਸਤੇ ਕੁਛ ਨਾ ਕੋਈ ਮਦਦ ਕੀਤੀ ਜਾਵੇ। ਫਿਰ ਉੱਥੋਂ ਕੋਈ ਨਹੀਂ ਹੋਈ, ਅਸੀਂ ਪਿੰਡਾਂ ਵਾਲੇ ਨਾਲ ਰਲ ਕੇ ਕਿਸੇ ਨੇ 10-20 ਬੋਰੀਆਂ ਕਿ ਉਹ ਕੰਮ ਸ਼ੁਰੂ ਕਰਾ ਰਹੇ ਹਨ। ਅਸੀਂ ਤਾਂ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ 2200 ਫੁੱਟ ਇੱਥੋਂ ਉੱਪਰ ਨੂੰ 2200 ਫੁੱਟ ਹੈ, ਇਹਨੂੰ ਕਰੇਟ ਵਾ ਲਾ ਕੇ ਇਹੀ ਮਾਲ ਚੱਕ ਕੇ ਬਾਹਰ ਲਾਇਆ ਜਾਵੇ, ਬੰਨ੍ਹ ਬਣਾਇਆ ਜਾਵੇ ਤਾਂ ਜੋ ਪਿੰਡ ਦਾ ਬਚਾਅ ਹੋ ਸਕਦਾ। ਤੁਸੀਂ ਕਿਹਦੇ ਕੌਣ ਚੱਕ ਰਿਹਾ, ਕਿੱਥੇ ਜਾ ਰਿਹਾ ਮਾਲ, ਕਿਹਦੇ ਕਿਹਦੇ ਵਾਸਤੇ? ਇੱਥੇ ਦੇ ਭਰ ਭਰ ਕੇ ਟਰਾਲੀਆਂ ਜਾਇਆ ਕਰਦੀਆਂ, ਬਗੈਰ ਬਿੱਲ ਤੋਂ ਟਰਾਲੀਆਂ ਜਾਇਆ ਕਰਦੀ ਜੀ। ਕੋਈ ਬਿੱਲ ਨਹੀਂ ਦਿਖਾ ਰਿਹਾ ਕੋਈ। ਜੇ ਅਸੀਂ ਬਿੱਲ ਪੁੱਛੀਏ ਤੁਹਾਨੂੰ ਬਿੱਲ ਨਹੀਂ ਦਿਖਾ ਰਿਹਾ ਕੋਈ। ਅਸੀਂ ਤਾਂ ਇਹ ਬੇਨਤੀ ਕਰਦੇ ਵੀ ਇਹ ਬੰਦ ਹੋਣਾ ਚਾਹੀਦਾ ਡੀਸਿਲਟ ਦਾ ਕੰਮ। ਹਾਂਜੀ।
ਆਏ, ਕੀ ਸਮੱਸਿਆ ਸੀਗੀ, ਕੀ ਹੱਲ ਕੀਤਾ ਜੀ?
ਬੁਰਜ ਪਿੰਡ ਦੇ ਵਿੱਚ ਇਲੀਗਲ ਡੀਸਿਲਟਿੰਗ ਦਾ ਕੰਮ ਚੱਲ ਰਿਹਾ ਸੀਗਾ ਤੇ ਇਸ ਸੰਬੰਧੀ ਉਰੇ ਲੋਕਾਂ ਵੱਲੋਂ ਰੋਸ ਕੀਤਾ ਗਿਆ ਕਿ ਜਿਹੜਾ ਪੁਲ ਦੇ ਕੋਲ ਕੰਮ ਚੱਲ ਰਿਹਾ ਤੇ ਇਹਦੇ ਨਾਲ ਪੁਲ ਨੂੰ ਨੁਕਸਾਨ ਹੋ ਸਕਦਾ ਹੈ। ਇਹ ਕੰਮ ਸਾਡੇ ਪਿੰਡ 'ਚ ਡੀਸਿਲਟਿੰਗ ਦਾ ਜਿਹੜਾ ਹੈ ਰੋਕਿਆ ਜਾਵੇ। ਇਸ ਸੰਬੰਧ ਵਿੱਚ ਐਸਡੀਓ ਮਾਈਨਿੰਗ ਨਾਲ ਗੱਲ ਕੀਤੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਲੀਗਲ ਡੀਸਿਲਟਿੰਗ ਹੈ ਤੇ ਸਰਕਾਰ ਦੀ ਹਦਾਇਤਾਂ ਤੇ ਪਰਮਿਸ਼ਨ ਨਾਲ ਹੀ ਇਹ ਉਰੇ ਤੋਂ ਜਿਹੜਾ ਡੀਸਿਲਟਿੰਗ ਦਾ ਕੰਮ ਕੀਤਾ ਜਾ ਰਿਹਾ, ਕਿਉਂਕਿ ਅੱਗੇ ਹੜ੍ਹਾਂ ਦਾ ਸਥਿਤੀ ਪੈਦਾ ਹੋ ਸਕਦੀ ਹੈ। ਬਰਸਾਤਾਂ ਦਾ ਪਾਣੀ ਜ਼ਿਆਦਾ ਆਉਣ ਕਰਕੇ ਦਰਿਆ 'ਚ ਪਾਣੀ ਵਧਣ ਨਾਲ ਉਹ ਜਿਹੜਾ ਰਿਵਰ ਕੋਰਸ ਹੈ ਉਹਨੂੰ ਪ੍ਰੋਪਰ ਚਲਾਉਣ ਲਈ ਡੀਸਿਲਟਿੰਗ ਲੋੜ ਹੈ ਤੇ ਇਸ ਕਰਕੇ ਡੀਸਿਲਟਿੰਗ ਕੀਤੀ ਜਾ ਰਹੀ ਸੀਗੀ। ਪਰ ਪਿੰਡ ਵਾਸੀਆਂ ਵੱਲੋਂ ਇਹ ਰੋਸ ਜਤਾਇਆ ਗਿਆ ਕਿ ਉਰੇ ਸਾਡੇ ਮਾਈਨਿੰਗ ਇਹ ਜਿਹੜੀ ਹੈਗੀ ਹੈ ਮਟੀਰੀਅਲ ਨਾ ਚੱਕਿਆ ਜਾਏ ਤੇ ਇਸ ਸੰਬੰਧ ਵਿੱਚ ਕੰਮ ਨੂੰ ਰੁਕਵਾ ਦਿੱਤਾ ਗਿਆ। ਐਸਡੀਐਮ ਸਾਹਿਬ ਜੀ ਨੇ ਐਸਡੀਓ ਮਾਈਨਿੰਗ ਨੂੰ ਕਹਿ ਕੇ ਇਹ ਕੰਮ ਰੁਕਵਾ ਦਿੱਤਾ ਗਿਆ ਤੇ ਹੁਣ ਪਿੰਡ ਵਾਸੀਆਂ ਵੱਲੋਂ ਇੱਕ 11 ਵਜੇ ਮੀਟਿੰਗ ਰੱਖੀ ਗਈ ਹੈ ਐਸਡੀਐਮ ਸਾਹਿਬ ਦੇ ਆਫਿਸ 'ਚ ਤੇ ਦੋ ਉਰੇ ਕੁਝ ਹੋਰ ਵੀ ਪਿੰਡ ਦੇ ਜਿਹੜੇ ਵਾਸੀ ਹੈ ਉਹਨਾਂ ਵੱਲੋਂ ਡਿਸਿਲਟਿੰਗ ਕਰਵਾਉਣ ਦੀ ਵੀ ਅਰਜ਼ੀ ਦਿੱਤੀ ਗਈ ਸੀ, ਜਿਸ ਕਰਕੇ ਇਹਦੀ ਪਰਮਿਸ਼ਨ ਲਈ ਗਈ ਸੀ ਸਰਕਾਰ ਤੋਂ। ਤੇ ਇਹ ਦੋਨੋਂ ਧਿਰਾਂ ਨੂੰ ਉੱਥੇ ਬੁਲਾ ਕੇ ਉੱਥੇ ਗੱਲਬਾਤ ਕਰ ਲਈ ਜਾਏਗੀ। ਜੋ ਫੈਸਲਾ ਪਿੰਡ ਵਾਸੀਆਂ ਦਾ ਹੋਏਗਾ ਮੈਜੋਰਟੀ ਦੇ ਵਿੱਚ, ਉਹਦੇ ਹਿਸਾਬ ਨਾਲ ਫੈਸਲਾ ਲੈ ਲਿਆ ਜਾਏਗਾ। ਫਿਲਹਾਲ ਕੰਮ ਰੁਕਵਾ ਦਿੱਤਾ ਗਿਆ।
Thank you.